ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਆਪਾਂ ਖੜੇ ਹਾਂ ਹਰੀਕੇ ਹੈੱਡ ਵਰਕਸ ਦੇ ਬਿਲਕੁਲ ਸਾਹਮਣੇ, ਪਿੰਡ ਘੜੁੰਮ ਦੇ ਨੇੜੇ, ਜਿੱਥੇ 2023 ਦੇ ਵਿੱਚ ਬੰਨ੍ਹ ਟੁੱਟਾ ਸੀ। ਬੰਨ੍ਹ ਜਿਹੜਾ ਬਿਲਕੁਲ ਇਸ ਵਕਤ ਬੰਨ੍ਹ ਤੇ ਸੇਵਾ ਚੱਲ ਰਹੀ ਆ। ਰਾਤ ਦੇ 11 ਵੱਜ ਚੁੱਕੇ ਆ, ਤਰੀਕ ਹੈਗੀ ਆ 2 ਤਰੀਕ ਅੱਜ ਰਾਤ ਦੀ, 9ਵਾਂ ਮਹੀਨਾ 2025। ਬੰਨ੍ਹ ਦੇ ਉੱਪਰ ਆਪਾਂ ਮੌਜੂਦ ਆ। ਜਿਹੜੀਆਂ ਝੂਠੀਆਂ ਅਫਵਾਹਾਂ ਫੈਲਾਈਆਂ ਜਾ ਰਹੀਆਂ ਵਾ, ਉਹ ਸ਼ਰਾਰਤੀ ਅਨਸਰਾਂ ਵੱਲੋਂ ਫੇਕ ਵੀਡੀਓ ਪਾ ਪਾ ਕੇ, ਉਹਨਾਂ ਨੂੰ ਚੇਤਾਵਨੀ ਦਿੰਦੇ ਆ ਵੀ ਇਹੋ ਜਿਹੀਆਂ ਵੀਡੀਓ ਪਾ ਕੇ ਜਿਹੜਾ ਲੋਕਾਂ ਦੇ ਵਿੱਚ ਜਿਹੜਾ ਸਹਿਮ ਦਾ ਮਾਹੌਲ ਨਾ ਬਣਾਇਆ ਜਾਵੇ। ਤੇ ਜਿਹੜਾ ਇੱਥੇ ਅੱਜ ਸੰਗਤਾਂ ਵਾ, ਬਹੁਤ ਜ਼ਿਆਦਾ ਸੰਗਤਾਂ ਇੱਥੇ ਪਹਿਰਾ ਦੇ ਰਹੀਆਂ ਬੰਨ੍ਹ ਤੇ, ਕਿਉਂਕਿ ਪਾਣੀ ਦਾ ਪੱਧਰ ਜਿਹੜਾ ਸਵੇਰ ਤੋਂ ਹੀ ਲਗਾਤਾਰ ਦਰਿਆ ਦੇ ਵਿੱਚ ਵੱਧ ਰਿਹਾ ਸੀ, ਪਰ ਬੰਨ੍ਹ ਨੂੰ ਕਿਸੇ ਵੀ ਕਿਸਮ ਦਾ ਕੋਈ ਨੁਕਸਾਨ ਨਹੀਂ। ਸੰਗਤਾਂ ਇੱਥੋਂ ਕਿਤੇ ਮੰਨ ਲਓ ਬੰਨ੍ਹ ਕੋਈ ਸਿਮ ਦਾ ਖੁੱਡ ਪੈਂਦੀ, ਉੱਥੇ ਉਹ ਹਰੇਕ ਜਗ੍ਹਾ ਤੇ ਜਿਹੜੇ ਤੋੜੇ ਲਾਏ ਜਾ ਰਹੇ ਆ, ਸੰਗਤਾਂ ਸੇਵਾਵਾਂ ਕਰ ਰਹੀਆਂ ਵਾ। ਬੇਨਤੀ ਕਰਦੇ ਆ ਵੀ ਝੂਠੀਆਂ ਅਫਵਾਹਾਂ ਤੋਂ ਜਿਹੜੇ ਆ ਲੋਕ ਬਚਣ ਤੇ ਸਹੀ ਜਾਣਕਾਰੀ ਪ੍ਰਾਪਤ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।